ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਮੋਸਟਲੀ ਮੈਂ ਕਰਵਾ ਚੌਥ ਸਪੈਸ਼ਲ ਲੈ ਕੇ ਆਈ ਹਾਂ, ਵੈਡਿੰਗ ਸਪੈਸ਼ਲ ਨੇ, ਹੈਂਡ ਵਰਕ ਵਾਲੀਆਂ ਕਲੈਕਸ਼ਨ ਆਉਣਗੀਆਂ। ਫੈਬਰਿਕ ਸਭ ਦਾ ਡਿਫਰੈਂਟ ਡਿਫਰੈਂਟ ਹੈ, ਸਿੰਗਲ ਸਿੰਗਲ ਕਲਰ ਹੈ ਮੋਸਟਲੀ ਸੂਟਾਂ ਵਿੱਚ, ਜਿਵੇਂ ਕਿ ਇਹ ਸ਼ਿਮਰ ਦਾ ਸੂਟ ਹੈ, ਟੋਟਲ ਹੈਂਡ ਵਰਕ ਨਾਲ ਆਏਗਾ, ਬਿਲਕੁਲ designer party wear look, wedding special, newly weds ਲਈ ਕਲੈਕਸ਼ਨਾਂ ਨੇ, ਬਹੁਤ ਪਿਆਰੀਆਂ ਨੇ। ਕਰਵਾ ਚੌਥ ਆ ਰਿਹਾ ਤਾਂ ਉਹਨੂੰ ਸਾਹਮਣੇ ਰੱਖ ਕੇ ਅੱਜ ਦੀ ਵੀਡੀਓ ਲੈ ਕੇ ਆਈ ਹਾਂ। ਰੰਗ ਜਿੰਨੇ ਵੀ ਪੈਟਰਨ ਡਿਜ਼ਾਈਨ ਵਗੈਰਾ ਮੈਂ ਇੱਥੇ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਤੁਸੀਂ ਅਗਰ ਕਿਸੇ ਵੀ ਸੂਟ ਦੀ ਕੋਈ ਵੀ ਕੁਐਰੀ ਕਰਨੀ ਹੈ ਜਾਂ ਸੂਟ ਬਾਈ ਕਰਨਾ ਤਾਂ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਆ, ਉਸ ਨੰਬਰ 'ਤੇ ਜਾਂ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ। ਬਹੁਤ ਪਿਆਰੀਆਂ ਕਲੈਕਸ਼ਨਾਂ ਨੇ, ਅਫੋਰਡੇਬਲ ਰੇਟ ਹੈ, ਕਢਾਈ ਬਹੁਤ ਪੂਰਾ ਪ੍ਰੋਪਰ ਹੈਵੀ ਫਰੰਟ 'ਤੇ ਕਢਾਈ ਹੈ, ਸਲੀਵਸ 'ਤੇ ਵੀ ਵਰਕ ਹੈ ਅਤੇ ਜਿਹੜਾ ਬਾਟਮ ਆਏਗਾ ਉਹ ਵੀ ਵਰਕ ਵਾਲਾ ਆਏਗਾ। ਇਸ ਲਈ ਮੈਂ ਹਰ ਤਰ੍ਹਾਂ ਦੀਆਂ ਕਲੈਕਸ਼ਨਾਂ ਲੈ ਕੇ ਆਈ ਹਾਂ, ਘੱਟ ਰੇਂਜ ਵਾਲੀਆਂ ਵੀ ਅਤੇ ਹਾਈ ਰੇਂਜ ਵਾਲੀਆਂ ਵੀ। ਇਹ ਥੋੜ੍ਹੀ ਘੱਟ ਰੇਂਜ ਵਾਲੀ ਨੇ, ਬਟ ਇਹ ਹੈ ਕਿ ਕਰਵਾ ਚੌਥ 'ਤੇ ਸਪੈਸ਼ਲ ਨੇ, ਡਿਜ਼ਾਈਨ ਬਹੁਤ ਪਿਆਰਾ, ਕਢਾਈ ਬਹੁਤ ਸੋਹਣੀ ਹੋਈ ਹੈ, ਕੱਟ ਵਰਕ ਵਾਲੇ ਡਿਜ਼ਾਈਨ ਹੋਇਆ ਸਭ 'ਤੇ, ਇਸ ਲਈ ਇਹਨਾਂ ਨੂੰ ਵੀ ਲੈ ਕੇ ਆਈ ਹਾਂ। ਰੇਂਜ ਹਰ ਦੀ ਰੇਂਜ ਵਿੱਚ, ਹਰ ਫੈਬਰਿਕ ਵਿੱਚ। ਇਹ ਵਾਲੇ ਜਿਹੜੀ ਕਲੈਕਸ਼ਨਾਂ ਨੇ ਚਾਰ ਰੰਗਾਂ ਵਿੱਚ ਆਉਣਗੀਆਂ। ਇਹ ਥੋੜ੍ਹੀਆਂ ਹੈਵੀ ਰੇਂਜ ਵਾਲੀਆਂ ਕਲੈਕਸ਼ਨਾਂ ਨੇ, ਭਾਰੇ ਸੂਟ ਨੇ, ਦੁਪੱਟਾ ਇਹਨਾਂ ਦਾ ਬਹੁਤ ਵਧੀਆ, ਸ਼ਰਟ ਬਹੁਤ ਹੈਵੀ ਹੈ, ਬਾਟਮ ਪਲੇਨ ਆਏਗਾ, ਚਾਰ ਰੰਗ ਨੇ। ਜਿਵੇਂ ਹੁਣ ਇਹ ਵਾਲੀਆਂ ਕਲੈਕਸ਼ਨਾਂ ਨੇ, ਇਹਨਾਂ ਵਿੱਚ ਸਿੰਗਲ ਸਿੰਗਲ ਹੀ ਹੈ, ਇਹਦੇ ਵਿੱਚ ਵੀ ਸਿੰਗਲ, ਇਹ ਵੀ ਸਿੰਗਲ ਕਲਰ ਦੇ ਨਾਲ ਆਏਗਾ। ਇਹ ਵਾਲੇ ਥੋੜ੍ਹੇ ਹਾਈ ਰੇਂਜ ਵਾਲੇ ਨੇ, ਇਹ ਡਬਲ ਕਲਰ ਵਿੱਚ ਤੁਹਾਨੂੰ ਮਿਲਣਗੇ, ਦੋ ਕਲਰ ਇਹਦੇ ਵਿੱਚ ਆ ਜਾਣਗੇ, ਹੈਂਡ ਵਰਕ ਹੈ, ਕਲਰ ਬਹੁਤ ਪਿਆਰੇ ਨੇ। ਇਹਦੇ ਵਿੱਚ ਸਿਕਸ ਕਲਰ ਆਪਸ਼ਨ ਨੇ ਅਤੇ ਸਾਰੇ ਕਲਰ ਜਿਹੜੇ ਕਿ ਪਾਰਟੀ ਵੇਅਰ ਹੋ ਗਏ, ਇੱਕ ਕਲਰ ਨੂੰ ਛੱਡ ਕੇ ਬਾਕੀ ਇਹ ਸਾਰੇ ਦੇ ਸਾਰੇ ਇਹ ਪੰਜ ਕਲਰ ਵਿੱਚ ਆਉਣਗੇ। ਡਿਫਰੈਂਟ ਥੋੜ੍ਹਾ ਥੋੜ੍ਹਾ ਡਿਜ਼ਾਈਨ ਦਾ ਡਿਫਰੈਂਸ ਹੋ ਜਾਂਦਾ, ਬਾਕੀ ਕਲਰ ਬਹੁਤ ਪਿਆਰੇ। ਇਹਦੇ ਵਿੱਚ ਦੋ ਕਲਰ ਨੇ, ਇੱਕ ਤਾਂ ਜਿਹੜਾ ਕਰਵਾ ਚੌਥ ਲਈ ਸਪੈਸ਼ਲ ਇਹ ਬਲੈਕ ਕਲਰ, ਇਹਨੂੰ ਛੱਡ ਕੇ ਸਿਰਫ ਦੋ ਕਲੈਕਸ਼ਨਾਂ ਛੱਡ ਕੇ ਬਾਕੀ ਸਾਰੀਆਂ ਕਲੈਕਸ਼ਨਾਂ ਜਿਹੜੀਆਂ ਨੇ ਉਹ ਕਰਵਾ ਚੌਥ ਸਪੈਸ਼ਲ ਨੇ। ਤੁਸੀਂ ਅਗਰ ਸੂਟ ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ, ਨੰਬਰ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.